ਸਾਥ ਬਠਿੰਡਾ ਸ਼੍ਰੀ ਦੀਪਪੁਰ ਪਾਰਕ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ ਤਲਵੰਡੀ ਸਭੂ ਵੱਲੋਂ ਅੱਜ ਠਾਨਾ ਰਾਮਾ ਦੇ ਏਰੀਏ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਬਦਨਾਮ ਤੇ ਮਾੜੇ ਅਨਸਰਾਂ ਦੇ ਘਰ ਜਿਹੜੀ ਹੈਗੀ ਹੈ ਰੇਡ ਕਰਦੇ ਹੋਏ ਕਾਫੀ ਆਪਰੇਸ਼ਨ ਚਲਾਇਆ ਗਿਆ ਜੀ ਦੇ ਸੰਬੰਧ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਤਲਾਸ਼ੀ ਕੀਤੀ ਗਈ ਸਰਚ ਕੀਤੀ ਗਈ ਤੇ ਇਹਨਾਂ ਦਾ ਜਿਹੜਾ ਹੈਗਾ ਵਹੀਕਲ ਵਗੈਰਾ ਜਿਹੜੇ ਹੈਗੇ ਆ ਉਹ ਉਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਗਏ ਤੇ ਉਹਨਾਂ ਨੂੰ ਜਿਹੜਾ ਹੈਗਾ ਕਬਜ਼ੇ ਦੇ ਵਿੱਚ ਪੁਲਿਸ ਵਿੱਚ ਲਿਆ ਗਿਆ ਤੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਇਹਨਾਂ ਦੇ ਮੋਬਾਈਲ ਫੋਨ ਵੀ ਕਬਜ਼ੇ 'ਚ ਲਏ ਹੈਗੇ ਆ ਤੇ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਸਾਈਬਰ ਸੈੱਲ ਵੱਲੋਂ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਾਈ ਜਾਈ ਜੇਗੀ ਤੇ ਉਹਦੇ ਵਿੱਚ ਜੇ ਕੋਈ ਸ਼ੱਕੀ ਚੀਜ਼ ਪਾਈ ਜਾਂਦੀ ਹੈ ਆਇਨਾ ਤੇ ਪੰਲੀ ਕਾਨੂੰਨੀ ਕਾਰਵਾਈ ਕੀਤੀ ਜਾਊ ਇਸ ਤੋਂ ਇਲਾਵਾ ਜਿਹੜੇ ਵਹੀਕਲ ਇਹਨਾਂ ਦੇ ਪਾਸੋਂ ਬਰਬੰਦ ਹੋਏ ਆ ਉਹਨਾਂ ਵਿੱਚੋਂ ਜਿਹੜੇ ਵਹੀਕਲਾਂ ਦੇ ਕਾਗਜ਼ਾਤ ਵਗੈਰਾ ਦਿਖਾ ਦੇਣਗੇ ਇਹ ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ ਵੈਰੀਫਾਈ ਕਰਕੇ ਛੱਡਿਆ ਜਾਏਗਾ ਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਜਿਹੜੀ ਹੈਗੀ ਹੈ ਜੇ ਉਹ ਸ਼ੱਕੀ ਹੋਏ ਤਾਂ ਉਹਨਾਂ ਤੇ ਜਿਹੜੀ ਹੈਗੀ ਹੈ ਤੇ ਇਹਨਾਂ ਵਿਅਕਤੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਮਨਜੋਗ ਐਸਐਸਪੀ ਸਾਹਿਬ ਦਾ ਸਾਡੇ ਜਿਹੜਾ ਹੈਗਾ ਹੁਕਮ ਹੈਗਾ ਵੀ ਇੱਥੇ ਵਕਤ-ਵਕਤ ਸਬਡਿਵੀਜ਼ਨਾਂ ਦੇ ਵਿੱਚ ਜਿਹੜੇ ਹੈਗੇ ਆ ਇਹ ਕਸੋ ਆਪਰੇਸ਼ਨ ਚ ਚਲਾਈ ਜਾਣ ਤੇ ਇਹ ਕਸੋ ਆਪਰੇਸ਼ਨ ਦੇ ਦੌਰਾਨ ਮਾੜੇ ਅੰਸਰਾਂ ਤੇ ਜਿਹੜੀਆਂ ਹੈ ਰੈਡਾ ਕੀਤੀਆਂ ਜਾਣ ਇਹ ਉਹਨਾਂ ਦਾ ਜਿਹੜਾ ਹੈਗਾ ਵੈਰੀਫਿਕੇਸ਼ਨ ਵਗੈਰਾ ਜਿਹੜੀ ਹੈ ਕੀਤੀ ਜਾਂਦੀ ਤੇ ਜੇ ਉਹਨਾਂ ਨੂੰ ਕੋਈ ਨਸ਼ੀਲੀ ਵਸਤੂ ਮਿਲਦੀ ਹੈ ਤਾਂ ਉਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਵੇਗੀ ਉਹਦੇ ਵਿੱਚ ਜਾਨੀ